ਆਖਰੀ ਵਾਰ ਦਾ ਦੁੱਧ ਚੁੰਗਦਾ ਹਨਾ, ਲਾਸਟ ਵਾਰ ਦਾ ਦੁੱਧ ਚੁੰਗਦਾ ਕਾਟੂ ਚ। ਇਹ ਬਾਈ ਕਾਟੂ ਚ ਵਗ ਗਿਆ ਆ। ਕਿੰਨਿਆਂ ਨੂੰ ਰੰਗ ਲੱਗ ਗਿਆ ਸਾਰੇ ਕਾਟੂ ਚ। ਇਹ ਚੱਲ ਕਿਸੇ ਹੋਰ ਦੀ ਨਾ ਹੋਵੇ।
ਅਜੇ ਵਿਕੀ ਨਹੀਂ ਹੋਣੀ ਕਿ ਵਿੱਚ ਵਿਕਰੀ ਜੋਗੀ
ਆ ਦੇਖ ਜਾਂ ਇਹ ਲਾਉਣਾ ਭੁੱਲ ਗਏ ਹੋਣਗੇ, ਵਿਕ ਗਈ। ਹੂੰ ਆ ਝੋਟੀ ਦੇਖ ਬਾਈ ਕਿੰਨੀ ਸੁਨੱਖੀ ਆ।
ਸਿਰੇ ਹੀ ਆ।
ਉਹ ਆਇਆ ਕੀ ਕਹਿੰਦੇ ਹੁੰਦੇ ਇਹਨੂੰ, ਮੋਹਰਾ ਨਹੀਂ, ਮੋਹਰਾ ਨਹੀਂ, ਲੀਲੀ ਰਾਵੀ,
ਨਾ ਨਾ, ਹਾਂ, ਉਹਦੇ ਵਿੱਚ ਉਹ ਆਇਆ ਹੈ ਹਰਿਆਣੇ ਦੀ ਨਸਲ। ਮੂਹਰੋਂ ਦੇਖੀ ਤੂੰ, ਮੱਥਾ ਦੇਖ ਮੂਹਰੋਂ।
ਹਰਿਆਣੇ ਨਾਲ ਚਲਾ। ਇਹਦੇ ਥਣ ਦੇਖੀ, ਥਣ ਕਿੰਨੇ ਸੋਹਣੇ ਝੋਟੀ ਦੇ। ਤੇ ਅਫਸਰ ਝੋਟੀ ਆ ਇਹ। ਹੈਂ ਹੈਂ ਆਹੋ ਅਫਸਰਾਂ 'ਚ ਹੀ ਆ ਜਾਂਦੀ ਆ ਫਿਰ, ਜੇ ਬੱਚਾ ਸਿੱਟ ਗਈ ਫਿਰ ਕੀ ਹੋਇਆ।
ਨਾ, ਅਜੇ ਬੱਚਾ ਬੁੱਚਾ ਸਿੱਟਿਆ ਹੋਊ ਯਾਰ।
ਹੂੰ ਤੇ ਆਹ ਦੇਖ ਵਿਚਾਰਾ ਚੁੰਗੀ ਜਾਂਦਾ। ਇਹ ਜਿੰਨੀਆਂ ਰੰਗ ਲੱਗੇ ਵਾਲੀਆਂ ਸੀ ਸਾਰੇ ਕਾਟੂ ਮਾਲ ਚ, ਉਹ ਦੂਰ ਤੱਕ ਰੇਗਾ ਮਾਰਦਾ ਬਾਈ।
ਬਾਹਲਾ ਮਾਲ ਆਇਆ ਐਤਕੀ ਯਾਰ।
ਪੰਜਾਬ ਤਾਂ ਖਾਲੀ ਹੋ ਜੂਗਾ ਇਸ ਹਿਸਾਬ ਨਾਲ।
ਨਾ, ਇਹ ਪਹਿਲਾਂ ਮੰਡੀਆਂ ਤੇ ਨਹੀਂ ਆਇਆ, ਐਤਕੀ ਵੱਧ ਆਇਆ।
ਆਈ ਆਉਂਦਾ ਬਾਈ, ਆਈ ਆਉਂਦਾ। ਮੈਂ ਹਰੇਕ ਮੰਡੀ ਕਵਰ ਕਰਦਾਗਾ, ਆਈ ਆਉਂਦਾ।
ਇਹ ਤਾਂ ਨਿੱਕੇ ਬੱਚੇ ਬੁੱਚੇ ਇਕੱਠੇ ਵੱਧ ਆ ਗਏ ਯਾਰ।
ਹੂੰ ਬਾਹਲਾ
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਹੰਗਾਰਿਆ। ਹਾਏ ਹਾਏ ਹਾਏ, ਉਹ ਤੁਹਾਡੀ ਭਲੀ ਹੋ, ਕਿੰਨਾ ਸੁਨੱਖਾ ਮਾਲ ਆ। ਲੈ ਕਾਟੂ ਹੈ ਸਾਰਾ, ਉਹ ਉੱਥੋਂ ਤੱਕ ਦੂਰ ਤੱਕ ਕਿੱਥੋਂ ਤੱਕ ਦਿੰਦਾ ਸਾਰਾ ਕਾਟੂ।
ਝੋਲੀ ਨਾਲੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਹੈ।
ਅੱਛਾ ਜੀ, ਕਿੰਨੀਆਂ ਕੁ ਕੱਟੀਆਂ ਜੀ ਹੁਣ? ਕੱਟੀਆਂ ਕਿੰਨੀਆਂ ਕੁ ਹੁਣ? ਮੈਂ ਖਾਂਦੀਆਂ ਵੀ ਬਹੁਤ ਕੁਛ ਹੁਣ ਉਹਨਾਂ ਨੇ ਕਰਾਂਗਾ।
ਨਹੀਂ ਖਾਂਦਾ ਪੋਸੀ ਦਾ ਤੂੰ ਖਾਣ ਦਾ ਤਾਂ ਖਾਣ ਦਾ ਤਾਂ।
ਨਾ ਕਰ, ਘਰ ਖਾ ਜਾਂਦੀਆਂ ਨੇ ਤਾਂ।
ਬਾਬਾ ਜੀ ਆ ਮਾੜੀ ਜਾਣਕਾਰੀ ਦਿਓ ਤੁਹਾਡੀ ਤਾਂ YouTube ਤੋਂ ਚੈਨਲ ਤੇ ਵੀਡੀਓ ਪਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਡੰਗ ਪਸ਼ੂ ਰੱਖ ਦਿਓ ਤੁਸੀਂ, ਜਾਣਕਾਰੀ ਦਿਓ ਥੋੜੀ।
ਕੋਲ ਹੈਗਾ ਹੁਣ ਦੋ ਸੌ।
ਦੋ ਸੌ।
ਹਾਂ,
ਇਹ ਇੱਕ ਤੁਸੀਂ ਕੱਟੀਆਂ ਲੈਣ ਆਏ ਹੋ ਅੱਜ?
ਅੱਜ ਕੱਟੀਆਂ ਲੈਣੀਆਂ।
ਕੱਟੀਆਂ ਪਹਿਲਾਂ ਕਿੰਨੀਆਂ ਕੁ ਰੱਖਦੇ ਹੈ?
ਹਾਂ, ਮੈਂ ਵੀ ਵੇਚਣਾ ਆ ਇੱਕ, ਮੈਂ ਵੀ ਵੇਚਣਾ ਆ।
ਇੱਕ ਮੈਚ ਵੇਚਣ ਆਏ ਹੋ, ਕਿਹੜੇ ਥਾਂ ਤੋਂ?
ਹਾਂ, ਰਾਜੋਆਣਾ, ਭਾਈ ਬਲਵੰਤ ਸਿੰਘ ਦਾ ਰਾਜੋਆਣਾ।
ਰਾਜੋਆਣਾ ਬਲਵੰਤ ਸਿੰਘ ਦਾ। ਤੇ ਤੁਹਾਡੀ ਕੋਈ ਸੰਸਥਾ ਹੈ ਕਿ ਆਪਦੇ ਘਰ ਹੀ ਹੈ?
ਹਾਂ, ਨਹੀਂ, ਡੈਰੀ ਆਪਣਾ।
ਡੇਅਰੀ ਫਾਰਮ ਆਪਣਾ।
ਹਾਂ, ਡੈਰੀ ਫਾਰਮ।
ਅੱਛਾ, ਜਿੰਨੇ ਕਿੰਨੀਆਂ ਕੱਟੀਆਂ ਰੱਖਦੇ ਹੋ ਤੁਸੀਂ ਫਿਰ?
ਜਿੰਨੀ ਮਰਜ਼ੀ ਮਿਲ ਜੇ।
ਹੁਣ ਤੁਸੀਂ ਕਹਿੰਦੇ ਸੌ ਡੇਢ ਸੌ ਪਾ।
ਹੁਣ ਇੱਕ ਸੈੱਟ ਹੋਰ ਬਣਾਇਆ, ਸੌ ਡੇਢ ਸੌ ਕੱਟੀ ਹੋਰ ਪਾਵਾਂਗੇ।
ਅੱਛਾ, ਕਿਹੜੇ ਬੰਦੇ ਕਹਿੰਦੇ ਆ ਯਾਰ ਕੱਟੀ ਤਾਂ ਦੁੱਗਣੇ ਖਾ ਜਾਂਦੀ ਆ, ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ, ਥੋੜੀ ਜਿਹੀ ਜਾਣਕਾਰੀ ਦੇ ਦਿਓ ਵੀ ਖਾਂਦੀ ਆ ਜਾਂ ਨਹੀਂ ਖਾਂਦੀ।
ਖਾਈ ਜਾਵੇ ਜਾਂ ਜਿੰਨੇ ਮਰਜ਼ੀ ਖਾਈ ਜਾਵੇ। ਇਹਦਾ ਨਹੀਂ ਖਾਂਦੀ ਬਥੇਰਾ ਕੁਛ ਆ। ਜੇ ਇੰਨਾ ਕੁਛ ਇਹਨਾਂ ਆਪਾਂ ਵੀ ਖਾਂਦੇ ਆ।
ਜੇ ਪੰਜਾਹ ਹਜ਼ਾਰ ਖਾ ਕੇ ਲੱਖ ਦਿੰਦੀ ਆ ਫਿਰ ਕੋਈ ਵਾਲਾ ਨਹੀਂ
ਪੰਜਾਹ ਹਜ਼ਾਰ ਨੂੰ ਪਾਲਣੀ ਨਹੀਂ, ਪਾਲਣੀ ਨਹੀਂ।
ਹੈ? ਕਿਵੇਂ?
ਸੱਤਰ ਹਜ਼ਾਰ ਨੂੰ ਘੱਟੋ ਘੱਟ ਅੱਸੀ ਹਜ਼ਾਰ ਨੂੰ ਕੱਟੀ ਤੇ ਬੱਸੀ ਪਲਦੀ ਆ ਸਾਡੇ ਕੋਲੇ।
ਅੱਛਾ, ਫਿਰ ਤੁਸੀਂ ਵੱਟਦੇ ਵੀ ਦੋ ਢਾਈ ਉਹਦਾ।
ਢਾਈ ਸਵਾ ਦੋ, ਢਾਈ ਸਵਾ ਦੋ, ਢਾਈ।
ਹਾਂ, ਅੱਧ ਤਾਂ ਛੱਡਦੀ ਹੈ ਨਾ। ਜਿਹੜੇ ਬੰਦੇ ਕਹਿੰਦੇ ਕੱਟੀ 'ਚ ਤਾਂ ਕੋਈ ਵਾਧਾ ਹੀ ਨਹੀਂ ਹੈਗਾ, ਫਿਰ ਤੁਹਾਨੂੰ ਕੀ ਵਾਧਾ?
ਸਭ ਕੁਛ ਹੀ ਆ ਬਚਣਾ ਜਾਂ ਇਹ ਕੰਮ ਜੀ ਪਏ ਵੇ ਪਹਿਲਾਂ ਤੋਂ।
ਹਾਂ, ਫਿਰ ਜੇ ਵਾਧਾ ਤਾਂ ਹੀ ਆ ਨਾ, ਨਹੀਂ ਤਾਂ ਫਿਰ ਹਫ਼ਤੇ 'ਚ ਵੇਚ ਦਿੰਦਾ ਅਗਲਾ ਸਾਰਾ ਕੁਛ, ਹੈਨਾ।
ਹਾਂ, ਰੱਖਦਾ ਰੱਖਦਾ।
ਹਾਂ, ਹਾਂ ਠੀਕ ਹੈ। ਲੈ ਬਈ ਯਾਰ, ਇਹੋ ਜਿਹੇ ਦਾਨੀ ਬੰਦੇ ਵੀ ਹੈਗੇ ਨੇ, ਇਹੋ ਜਿਹੀਆਂ ਸੋਚਾਂ ਵਾਲੇ ਬੰਦੇ ਵੀ ਹੈਗੇ ਨੇ ਕਿ ਜਿਹੜੇ ਕਹਿੰਦੇ ਵੀ ਯਾਰ ਅਸੀਂ ਤਾਂ ਕਿੰਨੀ ਮਿਲ ਜਾਣ ਕੱਟੀਆਂ, ਅਸੀਂ ਤਾਂ ਪਾਲ ਹੀ ਲੈਣੀ ਆ।
ਹੁਣ ਮੇਰੇ ਕੋਲੇ ਆਲੇ ਦੁਆਲੇ ਸਾਰੇ ਦਲਾਲਾਂ ਨੂੰ ਕਿਹਾ ਵਿਆ, ਜਿੱਥੇ ਕਿਸੇ ਦਾ ਦਾ ਲੱਗਦਾ, ਕੋਈ ਮਿਲ ਗਈ ਅੱਠ ਨੂੰ, ਕੋਈ ਦਸ ਨੂੰ, ਕੋਈ ਨੌ ਨੂੰ, ਕੋਈ ਗਿਆਰਾਂ ਨੂੰ, ਕੋਈ ਬਾਰਾਂ ਨੂੰ,
ਹਾਂ ਹਾਂ ਹਾਂ,
ਬਾਬਾ ਕਹਿੰਦਾ ਪੰਜੇ ਦਿਓ।
ਸਭ ਘਰੇ ਆਈ ਜਾਣੀਆਂ ਗੱਡੀ 'ਚ ਪਾ ਕੇ ਬਸ।
ਅੱਛਾ, ਵੀ ਮੇਰੇ ਕੋਲ ਛੱਡ ਜਾ ਕਰੋ, ਪੈਸੇ ਲੈ ਜਾ ਕਰੋ ਜਾਇਜ਼ ਰੇਟ ਤੇ। ਠੀਕ ਹੈ, ਧੰਨਵਾਦ ਜੀ। ਚਲੋ ਹੋਰ ਦਿਖਾਉਂਦੇ ਆ ਫਿਰ ਅੱਜ ਤੁਹਾਨੂੰ ਕੱਟੀਆਂ।
ਬਸ ਹੁਣ ਮੇਲ ਵੱਲ ਆਹੀ ਲੈਣਾ ਇੱਕ ਸ਼ੈੱਡ ਜਿਹੜਾ ਬਣਿਆ ਸਾਰਾ ਮੇਲ ਇਹੀ ਆ,
ਅੱਛਾ, ਆਈ ਬਸ ਇਹ ਸਵਾ ਕੁ ਸਾਲ ਦੀ, ਸਾਲ ਸਵਾ ਸਾਲ ਦੀ।
ਬਸ ਸਾਲ ਸਵਾ ਸਾਲ ਦਾ।
ਹਾਂ ਠੀਕ ਹੈ, ਠੀਕ। ਲੈ ਮਿੱਤਰਾ ਤੂੰ ਦੱਸ, ਆਹ ਲੀਲੀ ਰਾਵੀ ਦਾ ਕੀ ਮੰਗਦਾ? ਆਹ ਟੇਢੇ ਕੱਟ ਵਾਲੀ ਕਰੀਏ ਤਾਂ ਮੂੰਹ ਮਾੜਾ ਜਿਹਾ ਦਿਖਾਈ ਕੱਟ ਇਹਦਾ। ਆਹ ਲੈ, ਕਿਹੜੇ ਸੱਜਣ ਕਹਿੰਦੇ ਹੁੰਦੇ ਟੇਢੇ ਕੱਟ ਵਾਲੀ ਲੈਣੀ ਹੈ ਨਾ ਲੀਲੀ ਰਾਵੀ ਚ। ਅੱਛਾ, ਤੇ ਕਿੰਨੀ ਕਿੰਨੀ ਉਮਰ ਹੈ ਇਹਦੀ ਯਾਰ?
ਇਹ ਨੌ ਮਹੀਨੇ ਦੀ,
ਨੌ ਕੁ ਮਹੀਨਿਆਂ ਦੀ ਹੈ। ਠੀਕ ਹੈ। ਤੇ ਜਾਇਜ਼ ਰੇਟ ਕਿੰਨੇ ਲਏ, ਪੈਸੇ ਕਿੰਨੇ ਮੰਗੇਗਾ ਇਹਦੇ?
ਪੈਂਤੀ ਹਜ਼ਾਰ ਦੀ,
ਪੈਂਤੀ। ਠੀਕ ਹੈ। ਤੇ ਉਮਰ ਕਿੰਨੀ ਹੈ ਇਹਦੀ?
ਨੌ ਮਹੀਨੇ ਦੁੱਧ ਚੁੰਘਦੀ ਹਟੀ ਹੈ ਜੀ,
ਨੌ ਮਹੀਨੇ। ਠੀਕ ਹੈ। ਤੇ ਮਾਦਰ ਕੱਟ ਹੈ ਕੋਈ?
ਸੋਲਾਂ ਲੀਟਰ
ਲੈ ਕੇ ਵੇਚਦਾ ਤੇਰੀ ਆਪਦੀ ਆ?
ਆਪਦੀ।
ਆਪਦੀ ਆ। ਕਹਿ ਲੈ ਅੱਜ
ਅੱਜ ਹੈਗਾ ਸੱਤ ਨਗ।
ਸੱਤ ਨਗ। ਤੇ ਆ ਆ ਤੇਰੇ ਨੇ ਹੈਂ? ਥੋੜੀ ਕੱਲੀ ਕੱਲੀ ਦੀ ਜਾਣਕਾਰੀ ਦੇ ਦੇਂਗਾ ਵੀ ਆ ਇੰਨੇ ਦੀ ਆ ਯਾਰ, ਆ ਇੰਨੇ ਦੀ ਆ, ਇੰਨੀ ਕੁ ਉਮਰ ਦੀ ਆ?
ਉਹ ਹੋਊਗੀ ਛੇ ਕੁ ਮਹੀਨੇ ਦੀ, ਉਹ ਇੱਕ ਨੰਬਰ ਤੇ ਆ ਵੀ ਸੱਤ ਅੱਠ ਮਹੀਨੇ ਦੀ ਹੋਊਗੀ।
ਉਹ ਛੇ ਦੀ ਆ। ਹਾਂ, ਇਹ ਸੱਤ ਅੱਠ ਦੀ ਵੀ ਲੱਗਦੀ ਆ।
ਇਹਦਾ ਕੱਟਾ ਆ ਗਿਆ।
ਇਹ ਕੱਟਾ। ਇਹ ਇਹ ਕਿੰਨੇ ਕਿੰਨੇ ਦੀਆਂ ਨੇ ਦੋਨੇ?
ਇਹ ਦੇ ਦਾਂਗੇ ਆਪਾਂ ਬਾਈ ਹਜ਼ਾਰ ਦੀ, ਉਹ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਉਹ ਅਠਾਰਾਂ ਕੁ ਦੀ ਹੈ, ਬਾਈ ਕੁ ਦੀ। ਕਿਵੇਂ ਆ ਮਹਿੰਗੀ ਆ ਉਹ?
ਉਹ ਛੋਟੀ ਬਸ ਇਹਦੇ ਨਾਲ।
ਉਹ ਛੋਟੀ ਆ ਤੂੰ? ਠੀਕ ਹੈ, ਚੱਲ ਇਹ ਇੱਧਰ ਆ ਜਾ। ਤੇ ਉਹ ਪਹਿਲਾਂ ਕੱਟਾ ਕੱਟੀ ਹੈ।
ਇਹ ਉਹ ਕੱਟਾ ਗਾ, ਉਹ ਪਰਾਂ ਦੋ ਕੱਟੀਆਂ ਬੈਠੀਆਂ ਆ ਵੀ ਕੱਟੀਆਂ
ਹਾਂ, ਉਹ ਪਰਾਂ ਤੋਂ ਕੱਟੀਆਂ। ਇਹ ਆ ਜਾ ਮਾੜਾ ਜਾ। ਜਿਵੇਂ ਆ ਕੱਟੀ ਆ ਬੈਠੀ ਸਕਰੀਨ ਤੇ ਆ ਦੇਖ, ਥਾਂ ਦੇਖ ਕੇ ਕਿੰਨੇ ਵਧੀਆ ਹੈ ਨਾ, ਸੋਹਣੇ ਨੇ।
ਬਹੁਤ ਚੰਗੀ ਮੈਂ ਦੀ ਹੈ, ਅਠਾਰਾਂ ਲੀਟਰ ਮੈਂ ਵਾਲੀ, ਅਗਲਾ ਯਕੀਨ ਨਹੀਂ ਕਰਦਾ।
ਤੇ ਆ ਕਿੰਨੇ ਦੀ ਆ ਪੱਟੀ? ਆ ਸਕਰੀਨ ਤੇ ਚੱਲਦੀ ਆ। ਆ ਖੜੀ ਰਹਿੰਦੇ, ਖੜੀ ਰਹਿੰਦੇ।
ਇਹ ਸੱਠ ਹਜ਼ਾਰ ਦਾ ਜੋੜਾ ਦੇਣਾ।
ਸੱਠ ਹਜ਼ਾਰ ਦਾ, ਤੀਹ ਤੀਹ ਹਜ਼ਾਰ ਦੀਆਂ ਦੋਨੇ ਹੈਂ। ਤੇਰਾ ਮੋਬਾਈਲ ਕਿੰਨਾ ਹੈ?
ਛਿਹੱਤਰ ਨੌ ਸੌ ਪੈਂਹਠ ਇਕਾਹਠ ਅੱਠ ਸੌ ਸਤਾਹਠ, ਰਾਮਨਗਰ।
ਪਿੰਡ ਕਿਹੜਾ ਤੇਰਾ? ਆਹੀ ਮੋੜਾਂ ਲਵੇ।
ਹੂੰ ਹੂੰ
ਅੱਛਾ ਠੀਕ ਹੈ, ਚਲੋ ਹੋਰ ਦਿਖਾਉਂਦੇ ਆ ਫਿਰ। ਇਹਨੂੰ ਕਿਵੇਂ ਬਾਈ ਕੱਟ ਚੱਲੀ ਫਿਰ ਦੇਖੇ ਤਾਂ ਮੈਂ।
ਉਹ ਜਦ ਇਹਨਾਂ ਦੇ ਲਾਈ
ਅੱਛਾ ਠੀਕ ਹੈ। ਤੇ ਆਹ ਦੇਖੋ
ਇਹਨਾਂ ਨਾਲ ਦੇ ਹੁਣ ਆਏ ਨੇ।
ਕਾਟੂ ਚ ਹੈਗੀ, ਕਿੰਨੀ ਜ਼ਬਰਦਸਤ ਮੱਝ ਹੈ ਇਹ ਕਾਟੂ ਚ, ਕਰਮ ਵਾਲੀ ਜਾਊ ਭੰਗ ਤੇ ਪਾਣੀ। ਤੇ ਆਹ ਦੇਖੋ ਦੁੱਧ ਵੀ ਹੈਗਾ ਸੱਤ ਅੱਠ ਲੀਟਰ ਇਹਦੇ ਥੱਲੇ। ਇੱਧਰੋਂ ਵੀ ਦਿਖਾ ਦੇ ਇੱਕ ਵਾਰੀ। ਇਹ ਆ ਲਾ, ਅੱਛ ਵੀ ਕਰਦੀ ਆ, ਧੁੱਪੇ ਵੱਜੀ ਖੜੀ ਆ, ਸਿਖਰ ਦੁਪਹਿਰਾ।
ਦੁੱਧ ਵੀ ਇਹਦੇ ਥੱਲੇ ਤੇ ਉਹ ਕਟਰੂ ਹੋ ਵਿਚਾਰਾ ਇਹਦਾ, ਕੱਟੀ ਆ ਮਗਰ, ਦਿਖਾ ਦਿੰਦਾ ਕੱਟੀ ਵੀ ਸਾਨੂੰ ਕਿੰਨੀ ਸੁਨੱਖੀ ਆ। ਤੇ ਆ ਲੈ, ਤੇ ਲੰਮੀ ਤਾਂ ਦੇਖ, ਇਹ ਕਾਟੂ ਵਾਲਿਆਂ ਦੀਆਂ ਖਰੀਦਿਆ ਹੋਇਆ ਮਾਲ ਹੈ। ਇਹ ਹੁੰਦਾ ਯਾਰ ਵੀ ਬੂਰੀ ਚਾਹੀਦੀ ਹੈ, ਆਹ ਖੜੀ ਆ ਕਾਟੂ ਚ ਉਹ ਬੂਰੀ। ਤੇ ਕਿੰਨੇ ਸੁਨੱਖੇ ਪਸ਼ੂ ਨੇ। ਤੇ ਆਹ ਅਫਸਰ ਝੋਟੀ ਕਿੰਨੀ ਸੁਨੱਖੀ ਹੈ। ਇਹ ਸਾਰਾ ਕਾਟੂ ਮਾਲ ਹੈ। ਇਧਰ ਹੋਰ ਦਿਖਾਉਣਾ ਇੱਕ ਦੋ ਆਹ ਦੇਖੋ, ਤੇ ਆਹ ਮੱਝਾਂ ਦੇਖੋ ਕਿੱਡੀ ਜ਼ਬਰਦਸਤ ਮੱਝ ਹੈ। ਤੇ ਦੁੱਧ ਵੀ ਆ ਮੱਝ ਥੱਲੇ, ਇਹਦੇ ਥੱਲੇ।
ਆਓ ਯਹੀ ਦਾਮ ਹੈ ਮੋਟੇ।
ਇਹੋ ਜਿਹੀ ਕੱਟੀ ਨੂੰ ਸ਼ੌਂਕ ਨਾਲ ਖਰੀਦਿਆ ਇਹ ਅਫਸਰ ਝੋਟੀ, ਦੇਖ ਕਿੰਨੀ ਸੁਨੱਖੀ ਕਾਟੂ ਚ ਵਿਕਦੀ। ਕਿੰਨੇ ਚਿਰ ਦਾ ਮੱਝ ਦਾ ਰੇੜਕਾ ਚੱਲੀ ਜਾਂਦਾ। ਦੇਖਦੇ ਆ ਵੀ ਕਿੰਨੇ ਮੰਗਦਾ, ਕਿਹੋ ਜਿਹੀ ਮੱਝ ਹੈ, ਕਿੰਨਾ ਦੁੱਧ ਹੋਊ, ਦਿਖਾ ਦਿਆਂ ਇੱਕ ਵਾਰੀ। ਕਾਟੂ ਚ ਵਿਕੀ ਹੋਈ ਮੱਝ ਹੈ ਇਹ। ਆ ਲੈ,
ਇਹ ਨਹੀਂ ਕਰਦਾ ਇਹਦਾ ਬਾਲਾ, ਇਹਨੂੰ ਪਸ਼ੂ ਦੇਵਾਂਗੇ ਹੁਣ ਪਿੰਡ ਚ ਬੰਨ ਮੈਂ ਮੂੰਹ ਲਾਉਂਗਾ।
ਆ ਪੈਂਟ ਦੀ ਲੈਤੀ ਬਾਈ, ਇੱਥੇ ਤਾਂ ਦੁੱਧ ਵੀ ਹੈਗਾ ਮੱਝ ਦੇ।
ਆ ਝੋਟੀ।
ਤੇ ਆਹ ਕੱਟੀ ਵੀ ਕਾਟੂ ਚ ਹੈ।
ਪੀਸ ਬਣੇਗੇ।
ਕਾਹਦਾ ਪੀਸ ਬਣਨਗੇ?
ਵੱਢਣ ਵਾਲਿਆਂ ਨੂੰ ਨਾ ਦਿਓ, ਦੋ ਹਜ਼ਾਰ ਘੱਟ ਦੇ ਦਿਓ।
ਇਹਨਾਂ ਦੇ ਪੀਸ ਨਹੀਂ ਬਣਦੇ ਪੁੱਤ, ਆਪਣੇ ਬਣਨਗੇ।
ਹਾਂ,
ਕਦੋਂ ਟੱਟੀ ਉਂਗਲ ਨਾਲ ਕੱਢਣੀ ਪਿਆ ਕਰੂਗੀ। ਇਹ ਗੱਲ ਕਹਿਣੀ ਨਹੀਂ ਸੀ YouTube ਤੇ।
ਖਾਣੇ ਬਾਹਰਲੇ ਦੇਸ਼ਾਂ ਵਾਲਿਆਂ ਨੇ।
ਹਾਂ, ਆਪਾਂ ਨੂੰ ਦੁੱਧ ਨਹੀਂ ਨਾ ਮਿਲਣਾ, ਪੈਕਟਾਂ ਵਾਲਾ ਮਿਲਿਆ ਕਰੂ।
ਨੰਬਰ ਲਿਆਇਆ ਤੂੰ ਉਹਦਾ ਅਗਲੇ ਦਾ?
ਹੂੰ
ਹਾਂ ਲਿਆਇਆ ਸੀ, ਲਾ ਜੀ ਦਿੱਤਾ।
ਹੂੰ
ਹਾਂ, ਇਹਦਾ ਨੂੜੀ ਜਾਂਦਾ, ਇਹਦਾ ਸਿੰਗ ਕੀ ਦੇਖਣਾ, ਇਹਦਾ ਮਾਸ ਦੇਖਣਾ।
ਇਹਨਾਂ ਤਾਂ ਇਹ ਤਾਂ ਭਾਵੇਂ ਹੁਣ ਮਰ ਜੇ ਤਾਂ ਵੀ ਕੋਈ ਡਿੱਕਾ ਨਹੀਂ, ਇਹਨਾਂ ਦੀ ਤਾਂ ਉਹਨੇ ਦੀ ਹੋਈ ਆ।
ਇਹਦਾ ਮਾਸ ਦੇਖਦੇ, ਇਹਨਾਂ ਨੇ ਕੀ ਦੇਖਣਾ।
ਹੂੰ
ਇਹਨਾਂ ਤਾਂ ਉਹਨੇ ਖਰੇ ਆ।
ਤੇ ਆਏ ਹੋਏ ਅੱਜ ਸਾਰਾ ਇਹ ਕਾਟੂ ਮਾਲ ਆ, ਜਿੰਨਾ ਆ ਰੰਗ ਲੱਗ ਚੁੱਕਿਆ। ਆਹ ਦੇਖੋ, ਇੱਧਰ ਵੀ ਦਿਖਾ ਦਿਆਂ ਤੇ ਉੱਧਰ ਵੀ ਦਿਖਾ ਦਿਆਂ। ਤੇ ਆਹ ਦੇਖੋ ਮੇਲਾ ਭਰਿਆ ਹੋਇਆ ਹੈਗਾ ਕਾਟੂ ਦਾ। ਇਹਦੇ ਵਿੱਚ ਤੁਹਾਨੂੰ ਚੰਗੇ ਚੰਗੇ ਡੰਗਰ ਵੀ ਦਿਖਾਊਂਗਾ ਤੇ ਕਿਹੜੇ ਜ਼ਬਰਦਸਤ ਹੋਣਗੇ। ਤੇ ਚਲੋ, ਤੇ ਇੱਥੇ ਜੇ ਆ ਜੇ ਵਿੱਚ ਬੰਦਾ ਲਿਜਾ ਵੀ ਸਕਦਾ ਵੀ, ਇਹਦੀ ਚੰਗੀਆਂ ਮੱਝਾਂ ਵੀ ਹੁੰਦੀਆਂ ਨੇ। ਕਿਵੇਂ ਆਹ ਸਕਰੀਨ ਤੇ ਚੱਲੀ ਜਾਂਦੀ ਆ, ਕਿੱਡੀ ਜ਼ਬਰਦਸਤ ਹੈ। ਤੇ ਉਧਰ ਦੀ ਦਿਖਾਊਂਗਾ, ਉਹਦੇ ਥੱਲੇ ਦੁੱਧ ਵੀ ਹੈਗਾ। ਚਲੋ ਫਿਰ ਦੇਖਦੇ ਹਾਂ ਉਧਰ ਦੀ ਆ ਕੇ। ਆ ਜਾਓ। ਕੀ ਖਿਆਲ ਹੈ? ਇਹ ਕਾਟੂ ਵਾਲੇ ਨੇਗੇ।
ਜੇ ਤੁਸੀਂ ਦੱਸੋਗੇ ਫੇਰ ਹੀ ਆ ਨਾ। ਨਹੀਂ ਦੇਣੀਆਂ ਬੱਲਣਾ ਨਹੀਂ।
ਕੋਈ ਭੂਰਾ ਚੰਗੀ ਆ ਗਈ, ਹੋ ਜਾਣਗੀਆਂ ਸਾਰੀਆਂ ਹੀ ਚੰਗੀਆਂ।
ਹਾਂ, ਹੋ ਜਾਣਗੇ ਸਾਰੀਆਂ।
ਸੋਲਾਂ ਤੋਂ ਪਲੱਸ ਮੈਂ ਸਵਾ ਕੇ ਵੇਚ ਦੇਣੀ, ਸੋਲਾਂ ਲੀਟਰ ਦੇਊ ਤਾਂ ਰੱਖ, ਵੇਚਣੀਆਂ ਨਹੀਂ, ਵੇਚਣੀ ਨਹੀਂ।
ਠੀਕ ਹੈ।
ਆ ਦੇ ਕੇ ਰਾਜੀ ਤੈਨੂੰ ਸਹੀ ਗੱਲ।
ਅਸੀਂ ਵੀ ਆਪਣੇ।